ਜਿਹੜੀ ਕੋਠੀ ਤੁਸੀਂ ਅੱਜ ਦੇਖੋਗੇ ਜੀ, ਸੌ ਪਰਸੈਂਟ ਗਾਰੰਟੀ ਹੈ, ਤੁਹਾਨੂੰ ਦੇਖਣ ਸਾਰ ਕੋਠੀ ਵੀ ਪਸੰਦ ਆ ਜੂਗੀ ਤੇ ਕੋਠੀ ਦਾ ਰੇਟ ਤੁਹਾਨੂੰ ਪਹਿਲਾਂ ਹੀ ਪਸੰਦ ਆ ਜੂਗਾ। ਰੇਟ ਮਾਲਕ ਨੇ ਸਿਰਫ ਅਠਾਰਾਂ ਲੱਖ ਰੁਪਏ ਡਿਮਾਂਡ ਦੱਸੀ ਹੈ ਜੀ, ਬਾਕੀ ਕਹਿੰਦੇ ਸੀ ਕਿ ਮੌਕੇ ਤੇ ਕਰ ਲਾਂਗੇ। ਪੱਕੀ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ। ਬਾਹਰਲੀ ਸਾਈਡ ਤੋਂ ਪਹਿਲਾਂ ਇੱਕ ਵਾਰੀ ਕੋਠੀ ਨੂੰ ਦੇਖੋ ਜੀ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਜੂਗੀ। ਡਬਲ ਸਟੋਰੀ ਕੋਠੀ ਬਣੀ ਹੋਈ ਹੈ, ਕੋਠੀ ਸਾਰੀ ਨਕਸ਼ੇ ਤੇ ਤਿਆਰ ਹੋਈ ਹੈ ਜੀ। ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ ਜਿੰਨਾ ਵੀ ਕਰਵਾ ਰੱਖਿਆਗਾ, ਤੇ ਕੋਈ ਵੀ ਆਪਾਂ ਨੂੰ ਖਰੀਦਣ ਤੋਂ ਬਾਅਦ ਕੰਮ ਕਰਵਾਉਣ ਦੀ ਲੋੜ ਹੈ ਨਹੀਂ। ਕੋਠੀ ਬਹੁਤ ਵਧੀਆ ਬਣੀ ਹੈ ਜੀ, ਕੋਠੀ ਦਾ ਰੇਟ ਬਹੁਤ ਵਧੀਆ, ਰਜਿਸਟਰੀ ਵਾਲੀ ਜਗ੍ਹਾ ਸੀ। ਬਾਕੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਕੀ ਕੁਝ ਕੋਠੀ ਦੇ ਅੰਦਰ ਬਣਿਆ ਹੋਇਆ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਖੁੱਲੀ ਡੁੱਲੀ ਆਪਾਂ ਨੂੰ ਲੋਬੀ ਦੇਖਣ ਨੂੰ ਮਿਲ ਜੂਗੀ, ਵਧੀਆ ਕਮਰੇ ਦੇਖਣ ਨੂੰ ਮਿਲ ਜਾਣਗੇ ਜੀ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ। ਉੱਤੇ ਜਾਣ ਵਾਸਤੇ ਲੋਬੀ ਦੇ ਅੰਦਰੋਂ ਹੀ ਪੌੜੀਆਂ ਮਿਲ ਜਾਣਗੀਆਂ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ ਪੂਰੇ ਵਧੀਆ ਸੋਹਣੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ ਜੀ। ਮਾਲਕ ਨੇ ਜਮਾਂ ਸਸਤੀ ਆਪਦੀ ਕੋਠੀ ਵੇਚਣੀ ਹੈ ਸੀ ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਏਰੀਆ ਜਿਹੜਾ ਸੀ ਖੰਨੇ ਤੋਂ ਚਾਰ ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਹੈ। ਇਹਨਾਂ ਦਾ ਏਰੀਆ ਖੰਨਾ ਹੀ ਲਾ ਲਓ ਜੀ, ਤੇ ਦਾਊਦਪੁਰ ਇਹਨਾਂ ਦਾ ਖਾਸ ਪਿੰਡ ਹੈ, ਸਿਰਫ ਚਾਰ ਕਿਲੋਮੀਟਰ ਰਹਿ ਜਾਂਦਾ ਖੰਨੇ ਤੋਂ। ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਕੋਠੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ ਸੀ, ਸਰਕਾਰੀ ਟੂਟੀ ਲੱਗੀ ਹੋਈ ਆ ਤੇ ਆਪਾਂ ਨੂੰ ਕਮਰੇ ਵਧੀਆ ਦੇਖਣ ਨੂੰ ਮਿਲ ਜਾਣਗੇ ਜੀ, ਤੇ ਲੋਬੀ ਵਧੀਆ ਦੇਖਣ ਨੂੰ ਮਿਲ ਜੂਗੀ ਤੇ ਵਧੀਆ ਆਪਾਂ ਨੂੰ ਗਲੀ ਦੇਖਣ ਨੂੰ ਮਿਲੂਗੀ। ਜਿਹੜਾ ਰੋਡ ਲੱਗਦਾ ਸੀ ਪੱਚੀ ਫੁੱਟ ਦਾ ਫਰੰਟ ਤੇ ਰੋਡ ਲੱਗਦਾ ਹੈਗਾ, ਤੇ ਇਹਨਾਂ ਨੂੰ ਮਜਬੂਰੀ ਹੈ ਜੀ, ਮਜਬੂਰੀ ਕਰਕੇ ਕੋਠੀ ਸੇਲ ਕਰਨੀ ਹੈ। ਮਾਲਕ ਨੇ ਦੱਸਿਆ ਮਜਬੂਰੀ ਪੈ ਗਈ ਤਾਂ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ ਤੁਹਾਨੂੰ ਮਾਲਕ ਸਾਰਾ ਕੁਝ ਦੱਸ ਦੇਣਗੇ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਬਿਆਸੀ ਛੇ ਸੌ ਪੰਤਾਲੀ ਚੁਰਾਸੀ ਸੱਤ ਸੌ ਅਠਾਰਾਂ, ਬਿਆਸੀ ਛੇ ਸੌ ਪੰਤਾਲੀ ਚੁਰਾਸੀ ਸੱਤ ਸੌ ਅਠਾਰਾਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਤੁਸੀਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ, ਤੇ ਜਦੋਂ ਸਾਰੀ ਗੱਲਬਾਤ ਹੋ ਗਈ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ। ਟਾਈਮ ਦੇਤਾ ਜਦੋਂ, ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਲਿਓ ਜੀ, ਗੱਲਬਾਤ ਕਰਕੇ ਤੇ ਕੋਠੀ ਨੂੰ ਦੇਖ ਕੇ ਉਹ ਤੋਂ ਬਾਅਦ ਜਦੋਂ ਪਸੰਦ ਆਉਂਦੀ ਆ ਰੇਟ ਮੁਕਾ ਕੇ ਤੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ, ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Home sale market. ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਵੱਟਸਅੱਪ ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ 'ਚ ਆਪਾਂ ਐਡ ਲਾਵਾਂਗੇ ਜੀ, ਕੋਈ ਆਪਣਾ ਕਮਿਸ਼ਨ ਨਾ, ਕੋਈ ਦਲਾਲੀ ਨਾ ਕੋਈ ਫੀਸ।
ਆਪਣਾ ਕੁਝ ਨਹੀਂ ਹੁੰਦਾ ਜੀ, ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ 'ਚ ਹੀ ਕਰਦੇ ਹਾਂ ਜੀ। ਬਸ ਇੱਕ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਲਾਜ਼ਮੀ ਤੇ ਨਾਲ ਦੀ ਨਾਲ ਐਡ ਤੁਹਾਡੀ ਰੈਡੀ ਹੋ ਜੂਗੀ। ਤੁਹਾਡਾ ਘਰ ਕੋਠੀ ਮਕਾਨ ਹੈ ਜੋ ਵੀ ਹੈ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡਾ ਘਰ ਕੋਠੀ ਮਕਾਨ ਤੁਹਾਡੇ ਘਰ ਬੈਠੇ ਬਿਠਾਈ ਸੇਲ ਹੋ ਜਾਊਗਾ। ਤੇ ਭੇਜੋ ਹੁਣ, ਇੰਨੇ ਮੈਂ ਉਡੀਕ ਕਰਦਾ ਸੀ, ਜਦੋਂ ਵੀ ਭੇਜ ਦੋਗੇ ਨਾਲ ਦੀ ਨਾਲ ਆਪਾਂ ਐਡ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਿੰਨੇ ਕੁ ਰੇਟ ਤੱਕ, ਦੱਸੋ ਕਮੈਂਟ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹਰ ਰੋਜ਼ ਆਪਣੀ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।